ਇੱਕ ਕੈਮਰਾ ਇੱਥੇ ਲਗਾਇਆ ਜਾਏਗਾ ਪੱਕਾ, ਜਿਸ ਦਾ ਜਿਹੜਾ ਇੱਕ ਫਰੇਮ ਆ ਉਹ ਸਟੇਜ ਤੋਂ ਚੱਲੇਗਾ, ਯਾਨੀ ਕਿ ਜੋ ਸਟੇਜ ਦੇ ਉੱਪਰ ਕਾਰਵਾਈ ਚੱਲੇਗੀ ਉਸ ਨੂੰ ਇੱਕ ਕੈਮਰੇ ਦੇ ਜ਼ਰੀਏ ਇਸ ਐਲਈਡੀ ਤੱਕ ਪਹੁੰਚਾਇਆ ਜਾਏਗਾ। ਫਿਰ ਇਸ ਐਲਈਡੀ ਦੇ ਜ਼ਰੀਏ ਜਿਹੜੇ ਕਿਸਾਨ ਭਰਾ ਇੱਥੇ ਬੈਠੇ ਨੇ, ਜਿਹੜੇ ਹੋਰ ਕਿਸਾਨ ਇੱਥੇ ਆਉਂਦੇ ਨੇ ਪੰਡਾਲ ਦੇ ਵਿੱਚ, ਉਹ ਇੱਥੇ ਸਟੇਜ ਦੀ ਕਾਰਵਾਈ ਹੈ ਜਿਹੜੀ ਫਿਰ ਉਹ ਦੇਖ ਸਕਣਗੇ। ਤਾਂ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਜਾਰੀ ਆ। ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਅੱਜ ਸਤਾਈਵਾਂ ਦਿਨ ਜਿਹੜਾ ਹੋ ਚੁੱਕਾ ਵਾ, ਉਹਨਾਂ ਦਾ ਮਰਨ ਵਰਤ ਸਤਾਈਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਵਾ। ਲਗਾਤਾਰ ਕਿਸਾਨ ਨੇ ਜਿਹੜੇ ਸਿੰਘ ਡੱਲੇਵਾਲ ਜੀ ਉਹਨਾਂ ਨਾਲ ਮੁਲਾਕਾਤ ਕਰ ਰਹੇ ਆ, ਗੱਲਬਾਤ ਕਰ ਰਹੇ ਆ, ਤਾਂ ਸਮਰਥਨ ਜਿਹੜਾ ਲਗਾਤਾਰ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ। ਤਾਂ ਅੱਜ ਵੀ ਜਿਹੜੇ ਇੱਥੇ ਆਗੂ ਨੇ ਉਹ ਪਹੁੰਚੇ ਹੋਏ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇਹ ਪਿੱਛੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਇਸ ਸਮੇਂ ਕਿਸਾਨ ਜਿਹੜੇ ਇੱਥੇ ਵੱਡੀ ਗਿਣਤੀ ਦੇ ਵਿੱਚ ਸਟੇਜ ਦੇ ਅੱਗੇ ਆ ਕੇ ਬੈਠੇ ਹੋਏ ਨੇ। ਕੁਝ ਸਮੇਂ ਤੱਕ ਸਟੇਜ ਦੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਹੋਵੇਗੀ। ਪਿੱਛੇ ਇੱਕ ਐਲਈਡੀ ਹੈ ਜਿਹੜੀ ਇਸ ਸਮੇਂ ਉਹ ਇੰਸਟਾਲ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਕਿਸਾਨ ਨੇ ਉਹ ਪ੍ਰੋਪਰ ਜਿਹੜਾ ਦੇਖ ਸਕਣ ਕਿ ਸਟੇਜ ਦੇ ਉੱਪਰ ਕੀ ਕਾਰਵਾਈ ਚੱਲ ਰਹੀ ਹੈ, ਕੀ ਕੁਝ ਹੋ ਰਿਹਾ। ਤਾਂ ਇੱਥੇ ਵਿਜੇਇੰਦਰ ਸਿੰਗਲਾ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਜਿਹੜੀ ਕਰਾਂਗੇ। ਤਾਂ ਤਸਵੀਰਾਂ ਨੇ ਜਿਹੜੀਆਂ ਲਗਾਤਾਰ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਵਿਜੇਇੰਦਰ ਸਿੰਗਲਾ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਸਰ, ਇੱਥੇ ਪਹੁੰਚੇ ਹੋ ਜੀ, ਡੱਲੇਵਾਲ ਸਾਹਿਬ ਉਹਨਾਂ ਦੇ ਮਰਨ ਵਰਤ ਨੂੰ ਅੱਜ ਸਤਾਈਵਾਂ ਦਿਨ ਜਿਹੜਾ ਹੋ ਚੱਲਿਆ ਜੀ।
ਨਹੀਂ, ਇਹ ਅੱਜ ਉਹਨਾਂ ਦੇ ਕੋਲ ਮੈਂ ਉਹਨਾਂ ਨੂੰ ਮਿਲਣ ਵਾਸਤੇ, ਆਪਾਂ ਸਭ ਨੂੰ ਪਤਾ ਕਿ ਡੱਲੇਵਾਲ ਸਾਹਿਬ ਇੱਕ ਸੰਘਰਸ਼ੀ, ਲੰਬੇ ਸਮੇਂ ਤੋਂ ਲੋਕਾਂ ਦੇ ਮੁੱਦਿਆਂ ਨੂੰ ਚੱਕਣ ਵਾਲੇ ਲੀਡਰ ਹੈ, ਜਿਹੜੇ ਕਿ ਸਰਕਾਰਾਂ ਦੇ ਵੀ ਸਮੇਂ-ਸਮੇਂ ਤੇ ਕੰਨ ਕਰਨ ਦੀ ਗੱਲ ਹੁੰਦੀ ਹੈ। ਔਰ ਅੱਜ ਜੋ ਡੱਲੇਵਾਲ ਸਾਹਿਬ ਦੀ ਸਥਿਤੀ ਹੈ, ਉਹਨਾਂ ਦੀ ਸਿਹਤ ਦੀ ਗੱਲ ਹੈ, ਉਸ ਗੱਲ ਨੂੰ ਸਭ ਤੋਂ ਜ਼ਿਆਦਾ ਅਹਿਮ ਸਾਨੂੰ ਸੋਚਣ ਦੀ ਲੋੜ ਹੈ। ਔਰ ਮੈਂ ਇਸ ਕਰਕੇ ਆਪਣੇ ਵੱਲੋਂ ਇਹ ਕਿਹਾ ਹੈ ਕਿ ਜਿਹੜੇ ਵੀ ਪੈਨਲ ਆਫ ਡਾਕਟਰਸ ਦਾ ਵਿਸ਼ਵਾਸ ਜਥੇਬੰਦੀ ਨੂੰ ਹੋਵੇ, ਚਾਹੇ ਉਹ ਪੀਜੀਆਈ ਦੇ ਨਾਲ ਸੰਬੰਧਿਤ ਡਾਕਟਰ ਹੋਣ, ਚਾਹੇ ਏਮਜ਼ ਨਾਲ ਸੰਬੰਧਿਤ ਡਾਕਟਰ ਹੋਣ, ਉਹਨਾਂ ਦਾ ਇੱਕ ਪੈਨਲ ਜ਼ਰੂਰ ਸਾਨੂੰ ਲੈ ਕੇ ਆਉਣਾ ਚਾਹੀਦਾ ਤਾਂ ਕਿ ਉਹ ਇਹਨਾਂ ਦੀ ਸਿਹਤ ਨੂੰ ਦੇਖ ਸਕੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜਿਹੜਾ ਸੰਘਰਸ਼ ਹੈ, ਕਿਸਾਨਾਂ ਦੇ ਵਾਸਤੇ ਸੰਘਰਸ਼ ਹੈ, ਔਰ ਇਹ ਉਹ ਕਿਸਾਨ ਹੈ ਜਿਹਦੇ ਵਾਸਤੇ ਉਹ ਲੜ ਰਹੇ ਹੈ, ਜਿਹੜੇ ਲੋਕ ਅੱਜ ਇਸ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਵਾਸਤੇ ਵੱਡਾ ਯੋਗਦਾਨ ਪਾਉਂਦੇ ਹੈ, ਜਿੱਥੇ ਉਹ ਲੋਕਾਂ ਦਾ ਫਸਲ ਪੈਦਾ ਕਰਕੇ ਫੂਡ ਪੂਲ ਦੇ ਵਿੱਚ ਹਿੱਸਾ ਪਾਉਂਦੇ ਹੈ, ਉਸੇ ਤਰੀਕੇ ਨਾਲ ਉਸੇ ਤਰੀਕੇ ਨਾਲ ਉਹ ਆਰਥਿਕਤਾ ਦੇ ਵਿੱਚ ਵੀ ਵੱਡੇ ਪੱਧਰ ਦੀ ਮਜ਼ਬੂਤੀ ਕਰਦੇ ਹੈ। ਚਾਹੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਸਾਨ ਦੀ ਪੇਟ ਦੀ ਗੱਲ ਹੋਵੇ ਤੇ ਚਾਹੇ ਮਜ਼ਦੂਰ ਦੀ ਗੱਲ ਹੋਵੇ, ਜਾਂ ਮੰਡੀ 'ਚ ਆ ਕੇ ਆੜ੍ਹਤੀਏ ਦੀ ਦੁਕਾਨਦਾਰੀ ਦੀ ਗੱਲ ਹੋਵੇ, ਜਾਂ ਮੰਡੀ ਦੀ ਲੇਬਰ ਦੀ ਗੱਲ ਹੋਵੇ। ਔਰ ਜਦੋਂ ਫਸਲ ਚੰਗੇ ਤਰੀਕੇ ਨਾਲ ਵਿਕ ਜਾਂਦੀ ਹੈ ਤੇ ਫਿਰ ਭਾਵੇਂ ਬਾਜ਼ਾਰਾਂ 'ਚ ਜੋ ਰੌਣਕਾਂ ਲੱਗਦੀਆਂ, ਛੋਟੇ ਦੁਕਾਨਦਾਰਾਂ ਦੀ ਗੱਲ ਹੋਵੇ। ਸੋ ਖਾਸ ਤੌਰ ਤੇ ਪੰਜਾਬ ਤੇ ਸਾਡੇ ਜਿਹੜੇ ਖੇਤੀ ਪੱਧਰੀ ਸੂਬੇ ਸੂਬੇ ਹੈ, ਉਹਨਾਂ 'ਚ ਕਿਸਾਨ ਦਾ ਰੋਲ ਇੱਕ ਆਰਥਿਕਤਾ ਨੂੰ ਮਜ਼ਬੂਤ ਕਰਨ ਦਾ ਵੀ ਹੈ। ਤੋ ਇਸ ਕਰਕੇ ਜਿੱਥੇ ਕਿਸਾਨਾਂ ਦੇ ਨਾਲ ਜੁੜੇ ਮੁੱਦੇ ਹੈ, ਜਿਹੜਾ ਸਰਕਾਰਾਂ ਨੂੰ ਉਹਨਾਂ ਨੂੰ ਸਮੇਂ-ਸਮੇਂ ਤੇ ਸਹਾਇਕ ਸਹਾਇਤਾ ਤੇ ਸਹਿਯੋਗ ਦੇਣਾ ਚਾਹੀਦਾ, ਜਿੱਥੇ ਉੱਥੇ ਦੀ ਗੱਲ ਹੈ, ਉੱਥੇ ਅੱਜ ਉਹ ਸਭ ਤੋਂ ਪਹਿਲਾਂ ਉਹਨਾਂ ਦੀ ਸਿਹਤ ਦੀ ਗੱਲ ਹੈ, ਕਿਉਂਕਿ ਐਸੇ ਸੰਘਰਸ਼ੀ ਲੋਕ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਦੇ ਸੰਘਰਸ਼ਾਂ ਵਾਸਤੇ ਲਾਈ ਹੈ, ਉਹਨਾਂ ਦੀ ਸਿਹਤ ਠੀਕ ਰਵੇ ਔਰ ਉਹ ਇਹ ਸੰਘਰਸ਼ ਵੀ ਜਾਰੀ ਰਵੇ ਔਰ ਸਰਕਾਰਾਂ ਸਮੇਂ-ਸਮੇਂ ਦੇ ਉੱਪਰ ਕੰਮ ਕਰਨ। ਔਰ ਅੱਜ ਖਾਸ ਤੌਰ ਤੇ ਤੁਸੀਂ ਦੇਖਿਆ ਕਿ ਪਿਛਲੇ ਦੋ ਤਿੰਨ ਵਾਰ ਜਦੋਂ ਵੀ ਕੇਂਦਰ ਦੀ ਸਰਕਾਰ ਨੇ ਉਹਨਾਂ ਨੂੰ ਕਨਫਰਮ ਕੀਤਾ ਜਾਂ ਜਦੋਂ ਵੀ ਉਹਨਾਂ ਨੂੰ ਸਹਿਯੋਗ ਕੀਤਾ ਕਿ ਅਸੀਂ ਇਹ ਚੀਜ਼ਾਂ ਕਰਾਂਗੇ, ਉਸ ਤੋਂ ਬਾਅਦ ਸਰਕਾਰਾਂ ਨੇ ਆਪਣਾ ਮੂੰਹ ਮੋੜ ਲਿਆ। ਇਸ ਕਰਕੇ ਵੀ ਸੰਘਰਸ਼ ਬੜਾ।
ਤੁਸੀਂ ਜੀ ਜੀ ਮੈਂ ਮਾਫ ਕਰਨਾ, ਤੁਹਾਨੂੰ ਰੋਕ ਰਿਹਾ ਜੀ। ਤੁਸੀਂ ਪਹਿਲਾਂ ਜ਼ਿਕਰ ਕੀਤਾ ਜਿੱਦਾਂ ਡਾਕਟਰਾਂ ਦੀ ਟੀਮ ਦਾ, ਇੱਥੇ ਡਾਕਟਰਾਂ ਦੀ ਟੀਮ ਆਲਰੇਡੀ ਡਾਕਟਰ ਸਵੈਮਾਨ ਜੀ ਨੇ, ਉਹਨਾਂ ਦੀ ਟੀਮ ਇੱਥੇ ਕੰਮ ਕਰ ਰਹੀ ਆ। ਇੱਕ ਸਰਕਾਰੀ ਡਾਕਟਰਾਂ ਦੀ ਟੀਮ ਵੀ ਇੱਥੇ ਲਗਾਤਾਰ ਲੱਗੀ ਹੈ। ਉਹਨਾਂ ਦੀਆਂ ਜੋ ਰਿਪੋਰਟਾਂ ਨੇ ਉਹ ਵੀ ਇਹੀ ਕਹਿ ਰਿਹਾ ਕਿ ਸਿਹਤ ਜਿਹੜੀ ਲਗਾਤਾਰ ਡਾਊਨ ਹੋ ਰਹੀ ਆ, ਤਾਂ ਲਗਾਤਾਰ ਬਿਆਨ ਆ ਰਿਹਾ। ਅਸੀਂ ਦੇਖਿਆ ਕਿ ਜਦੋਂ ਅਸੀਂ ਗੱਲਬਾਤ ਵੀ ਕਰਦੇ ਹਾਂ ਜੀ ਉਹਨਾਂ ਨਾਲ, ਜਾਂ ਅਸੀਂ ਆਫ ਕੈਮਰਾ ਵੀ ਬੇਸ਼ੱਕ ਗੱਲਬਾਤ ਕਰਦੇ ਹਾਂ, ਤਾਂ ਉਹਨਾਂ ਦੀ ਅੱਖਾਂ 'ਚ ਹੰਝੂ ਆ ਜਾਂਦੇ ਆ। ਜਿਹੜੇ ਡਾਕਟਰ ਸਵੈਮਾਨ ਜੀ ਦੀ ਟੀਮ ਦੇ ਡਾਕਟਰ ਨੇ, ਉਹ ਅੱਖਾਂ ਦੇ ਵਿੱਚ ਹੰਝੂ ਭਰ ਲੈਂਦੇ ਆ ਜਦੋਂ ਵੀ ਉਸ ਨਾਲ ਉਹਨਾਂ ਤੋਂ ਕੁਝ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਅਸੀਂ ਆਫ ਕੈਮਰਾ ਵੀ ਗੱਲ ਕਰਦੇ ਹਾਂ। ਤਾਂ ਸਿਹਤ ਆ ਜਿਹੜੀ ਉਹਦੇ ਬਾਰੇ ਤਾਂ ਲਗਾਤਾਰ ਅਪਡੇਟ ਆਈ ਰਹੀ ਹੈ।
ਹਾਂ, ਨਹੀਂ ਨਹੀਂ ਮੇਰਾ ਸਿਹਤ ਵਾਲੀ ਗੱਲ ਮੈਂ ਇਸ ਕਰਕੇ ਕਹੀ ਹੈ ਕਿਉਂਕਿ ਪੂਰੇ ਦੇਸ਼ ਦੇ ਵਿੱਚ ਕਈ ਵਾਰ ਕਿਸੇ ਬਿਮਾਰੀ ਦਾ ਕੋਈ ਕਾਬਲ ਡਾਕਟਰ ਹੁੰਦਾ ਆਪਣੇ ਐਕਸਪੀਰੀਅੰਸ ਦੇ ਨਾਲ। ਮੈਂ ਇਹ ਨਹੀਂ ਕਿਹਾ ਕਿ ਜਿਹੜੇ ਡਾਕਟਰ ਉਰੇ ਕੰਮ ਕਰ ਰਹੇ ਆ ਉਹ ਚੰਗਾ ਕੰਮ ਨਹੀਂ ਕਰ ਰਹੇ, ਮੈਂ ਇਹੋ ਜਿਹੀ ਗੱਲ
ਨਹੀਂ ਨਹੀਂ, ਮੈਂ ਇਹ ਗੱਲ ਇਸ ਲਈ ਕਹਿ ਰਿਹਾ ਜੀ।
ਮੈਂ ਕਹਿੰਦਾ ਕਿ ਮੇਰਾ ਸਿਰਫ ਕਹਿਣ ਦਾ ਮਕਸਦ ਸੀ ਕਿਉਂਕਿ ਉਹਨਾਂ ਦੀ ਸਿਹਤ ਦਿਨੋਂ ਦਿਨ ਕਮਜ਼ੋਰ ਹੋ ਰਹੀ ਹੈ ਤੇ ਇਸ ਕਰਕੇ ਕੋਈ ਜੋ ਵੀ ਉਹਨਾਂ ਦੀ ਜੋ ਵੀ ਜਥੇਬੰਦੀ ਚਾਹੁੰਦੀ ਹੈ, ਜਿਹੜੀ ਇਸ ਦੇਸ਼ ਦੇ ਐਕਸਪਰਟ ਡਾਕਟਰਸ ਹੈ, ਚਾਹੇ ਉਹ ਪੀਜੀਆਈ ਦੇ ਡਾਕਟਰਸ ਹੋਣ, ਚਾਹੇ ਉਹ ਏਮਜ਼ ਵਰਗੇ ਹਸਪੀਟਲ ਦੇ ਡਾਕਟਰਸ ਹੋਣ, ਉਹਨਾਂ ਦਾ ਇੱਕ ਪੈਨਲ ਜੋ ਸੁਜੈਸਟ ਕਰਦੇ ਨੇ, ਉਹਨਾਂ ਦੀ ਰੇਖ ਦੇਖ ਹੋ ਜਾਵੇ ਇਸ ਟੀਮ ਦੇ ਨਾਲ, ਕੋਆਰਡੀਨੇਸ਼ਨ ਦੇ ਨਾਲ, ਤਾਂ ਉਹਦੇ ਨਾਲ ਆਪਾਂ ਕਿਤੇ ਨਾ ਕਿਤੇ ਇਹਨਾਂ ਦੀ ਸਿਹਤ ਨੂੰ ਤੇ ਸਹਿਯੋਗ ਕਰ ਸਕਾਂਗੇ।
ਜੀ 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 ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ, ਜਿਸ ਤਰੀਕੇ ਲਗਾਤਾਰ ਇੱਥੇ ਤੁਹਾਡੀ ਪਾਰਟੀ ਦੇ ਕਈ ਆਗੂ ਇੱਥੇ ਪਹੁੰਚੇ ਆ, ਲਗਾਤਾਰ ਸਮਰਥਨ ਵੀ ਕਰਕੇ ਗਏ ਆ, ਪਰ ਸੈਂਟਰ ਦੀ ਜੇਕਰ ਗੱਲ ਕਰੀਏ ਜੀ, ਕਿਉਂਕਿ ਸੈਂਟਰ ਦੇ ਨਾਲ ਇਹ ਮੁੱਦਾ ਜੁੜਿਆ ਹੋਇਆ ਵਾ, ਉਹਨਾਂ ਦੇ ਵੱਲੋਂ ਫਿਲਹਾਲ ਜੇ ਜਿਸ ਤਰੀਕੇ ਦਾ ਕਿਸਾਨਾਂ ਦਾ ਕਹਿਣਾ ਕਿ ਸਾਨੂੰ ਉਹ ਰਿਸਪਾਂਸ ਨਹੀਂ ਮਿਲ ਪਾ ਰਿਹਾ, ਜਾਂ ਲਿਖਤੀ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਸੱਦਾ ਆਏਗਾ ਫਿਰ ਅਸੀਂ ਗੱਲਬਾਤ ਕਰਾਂਗੇ।
ਮੈਂ ਇਸ
ਤੁਸੀਂ ਵੀ ਇਸ ਰਾਜਨੀਤੀ ਨਾਲ ਸੰਬੰਧਿਤ ਹੋ, ਤੁਸੀਂ ਵੀ ਸਰਕਾਰਾਂ ਦੇ ਵਿੱਚ ਰਹੇ ਹੋ, ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਸਰਕਾਰਾਂ ਦੇ ਵਿੱਚ ਇਹਨਾਂ ਮੁੱਦਿਆਂ ਨੂੰ ਸੁਲਝਾਇਆ ਜਾਂਦਾ। ਕੀ ਲੱਗਦਾ ਵਾ ਕਮੀ ਕਿੱਥੇ ਆ? ਕਿਉਂਕਿ ਕਿਸਾਨ ਤਾਂ ਲਗਾਤਾਰ ਕਹਿ ਰਹੇ ਇਸ ਗੱਲਬਾਤ ਲਈ ਤਿਆਰ ਆ। ਤੁਹਾਡੇ ਅਨੁਸਾਰ ਕਮੀ ਕਿੱਥੇ ਆ? ਕਿ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ ਉਹ ਸਹੀ ਮੈਸੇਜ ਨਹੀਂ ਪਹੁੰਚਾ ਪਾ ਰਹੇ, ਜਾਂ ਜਿਹੜੀ ਲੋਕਲ ਲੀਡਰਸ਼ਿਪ ਆ ਉਹਨਾਂ ਦੇ ਵੱਲੋਂ ਕੋਈ ਕਮੀ ਆ? ਕਿੱਥੇ ਲੱਗਦਾ ਕਿੱਥੇ ਕਮੀ ਆ ਜਿਸ ਕਰਕੇ ਕਿਸਾਨਾਂ ਨਾਲ ਜਿਹੜੀ ਗੱਲਬਾਤ ਉਹ ਨਹੀਂ ਚੱਲ ਪਾ ਰਹੀ?
ਸਮਝਦਾ ਕਿ ਜਦੋਂ ਸਰਕਾਰਾਂ ਜਿਹੜੀਆਂ ਚੀਜ਼ ਕਰ ਸਕਦੀਆਂ ਉਸ ਤੇ ਅਗਰੀ ਕਰਦੀਆਂ ਤੇ ਕਿਸਾਨ ਜਥੇਬੰਦੀਆਂ ਉਸ ਨੂੰ ਮੰਨਦੀਆਂ, ਤਾਂ ਫਿਰ ਕਿਸਾਨਾਂ ਦੇ ਹੱਕਾਂ ਦੀ ਗੱਲ ਹੈ। ਔਰ ਮੈਂ ਮੰਗਾਂ ਪੜ੍ਹ ਰਿਹਾ ਸੀਗਾ ਤੇ ਮੈਨੂੰ ਨਹੀਂ ਲੱਗਦਾ ਕਿ ਜੇ ਅਸੀਂ ਨਰੇਗਾ ਦੀ ਦਿਹਾੜੀ ਨੂੰ ਵਧਾਉਣ ਦੀ ਗੱਲ ਕਰਦੇ ਹਾਂ, ਜਿਹੜੇ ਲੋਕ ਕਿਸਾਨ ਉੱਥੇ ਕੰਮ ਕਰਦੇ ਆ, ਜਾਂ ਜੇ ਅਸੀਂ ਸੱਠ ਸਾਲ ਤੋਂ ਬਾਅਦ ਜਿਹੜੇ ਬਜ਼ੁਰਗ ਹੋ ਜਾਂਦੇ ਆ ਉਹਨਾਂ ਨੂੰ ਕੋਈ ਸਹਿਯੋਗ ਕਰਨ ਦੀ ਗੱਲ ਹੈ, ਮੰਥਲੀ ਲੈਵਲ ਦੇ ਉੱਪਰ ਉਹਨਾਂ ਨੂੰ ਪੈਨਸ਼ਨ ਦੀ ਗੱਲ ਹੈ, ਤਾਂ ਜਿਹੜੇ ਕੋਈ ਐਸੀਆਂ ਚੀਜ਼ਾਂ ਹੈਗੀਆਂ ਜਾਂ ਜੇ ਕੋਈ ਪਰਚੇ ਦਰਜ ਹੋ ਗਏ ਸੰਘਰਸ਼ ਕਰਦੇ ਹੋਏ ਉਹਨਾਂ ਨੂੰ ਕੈਂਸਲ ਕਰਨ ਦੀ ਗੱਲ ਹੈ, ਤਾਂ ਮੈਂ ਸਮਝਦਾ ਕਿ ਇਹ ਸਾਰੀਆਂ ਉਹ ਚੀਜ਼ਾਂ ਜਿਹੜੀਆਂ ਆਮ ਬੰਦੇ ਦੀ ਜ਼ਿੰਦਗੀ ਨਾਲ ਜੁੜੀਆਂ ਔਰ ਇਹ ਬਾਕੀ ਵਰਗਾਂ ਨਾਲ ਵੀ ਜੁੜੀਆਂ। ਤਾਂ ਇਹ ਜ਼ਰੂਰ ਮੈਂ ਮੈਂ ਫੀਲ ਕਰਦਾ ਕਿ ਜਿਹੜੀ ਗੱਲ ਦੇ ਉੱਪਰ ਵੀ ਸਰਕਾਰ ਸਹਿਮਤੀ ਦਿੰਦੀ ਹੈ, ਸਾਨੂੰ ਸਰਕਾਰਾਂ ਨੂੰ ਉਹ ਵਾਲੀ ਗੱਲ ਨੂੰ ਪੂਰਾ ਕਰਨਾ ਚਾਹੀਦਾ ਹੈ।
ਤਾਂ ਹੁਣ ਤੁਸੀਂ ਮੁਲਾਕਾਤ ਲਈ ਆਏ ਹੋ ਜੀ, ਕਿੰਨੇ ਟਾਈਮ ਤੱਕ ਮੁਲਾਕਾਤ ਹੋਣੀ ਹੈ ਜਾਂ ਕੀ ਕਿਹਾ ਗਿਆ?
ਮੈਂ ਤਾਂ ਅੱਜ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈਣ ਵਾਸਤੇ ਆਇਆ ਸੀ, ਉਹਨਾਂ ਨੂੰ ਉਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਸੀਗਾ। ਜਦੋਂ ਵੀ ਉਹਨਾਂ ਦਾ ਅਪਰੋਪਰੀਏਟ ਟਾਈਮ ਹੋਊਗਾ, ਕਿਉਂਕਿ ਸ਼ਾਇਦ ਆਰਾਮ ਕਰ ਰਹੇ ਸੀ, ਰਾਤ ਨਹੀਂ ਸੌਂ ਪਾਏ, ਜਦੋਂ ਵੀ ਹੋਊਗਾ ਕੋਈ ਗੱਲ
ਜੀ ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਵੀ ਇੱਥੇ ਪਹੁੰਚੇ ਹੋ, ਲਗਾਤਾਰ ਮਹਿਲਾਵਾਂ ਦਾ ਵੀ ਸਹਿਯੋਗ ਹੈ ਜਿਹੜਾ ਉਹ ਮਿਲ ਰਿਹਾ ਜੀ ਇਸ ਮੋਰਚੇ ਨੂੰ, ਤੇ ਅਸੀਂ ਦੇਖ ਰਹੇ ਹਾਂ ਕਿ ਦਸ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਠੰਡ ਦਾ ਮੌਸਮ ਆ, ਭਾਵੇਂ ਗਰਮੀ ਸੀ, ਬਰਸਾਤ ਸੀ, ਸਾਰੇ ਮੌਸਮ ਇੱਥੇ ਨਿਕਲੇ ਆ ਜੀ।
ਪਹਿਲਾਂ ਵੀ ਜਿਹੜਾ ਸੰਘਰਸ਼ ਰਿਹਾ ਕਿਸਾਨੀ ਦਾ, ਉਹ 'ਚ ਵੀ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਕਿਉਂਕਿ ਮਹਿਲਾ ਇੱਕ ਇਹੋ ਜਿਹੀ ਪਹਿਲੂ ਹੈ ਘਰ ਦੀ, ਕਿਉਂਕਿ ਉਹਦੇ ਬਿਨਾਂ ਕਿਤੇ ਨਾ ਕਿਤੇ ਜਿਹੜਾ ਮਰਦ ਨੇ ਉਹ ਘਰ ਤੋਂ ਬਾਹਰ ਜੇ ਆਉਂਦੇ ਉਸੇ ਹੌਸਲੇ ਨਾਲ ਆਉਂਦੇ ਆ। ਸੋ ਕਿਸਾਨੀ ਤੇ ਵੀ ਅੱਜ ਜੇ ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਮਹਿਲਾਵਾਂ ਵੱਧ ਚੜ੍ਹ ਕੇ ਆ ਰਹੀਆਂ, ਖੈਰ ਬਰਾਬਰਤਾ ਦੇ ਨਾਲ ਕੰਮ ਕਰ ਰਹੀਆਂ, ਬੇਸ਼ੱਕ ਉਹ ਬੈਰੀਕੇਡ ਭੰਨਣ ਦੀ ਵੀ ਗੱਲ ਹੋਵੇ, ਉਦੋਂ ਵੀ ਕਿੰਨੀਆਂ ਮਹਿਲਾਵਾਂ ਜ਼ਖਮੀ ਹੋਈਆਂ ਨੇ। ਤੇ ਮੈਂ ਕੱਲ ਅਸੀਂ ਜਦੋਂ ਇੱਥੇ ਬੈਠੇ ਸੀ ਉਦੋਂ ਵੀ ਅਸੀਂ ਦੇਖਿਆ ਕਿ ਜਦੋਂ ਡੱਲੇਵਾਲ ਸਾਹਿਬ ਨੂੰ ਕਈ ਮਹਿਲਾਵਾਂ ਮਿਲ ਕੇ ਆਉਂਦੀਆਂ, ਉਹ ਕਿੱਦਾਂ ਰੋ ਰਹੀਆਂ, ਕਿ ਇੱਕ ਇੰਨਾ ਇਮੋਸ਼ਨਲ ਅਟੈਚਮੈਂਟ ਹੈ, ਕਿਉਂਕਿ ਜਿਹੜੇ ਡੱਲੇਵਾਲ ਸਾਹਿਬ ਵਰਗੇ ਲੀਡਰ, ਇਹ ਪੁਰਾਣੇ ਲੀਡਰ ਨੇ, ਇਹਨਾਂ ਦੇ ਸੰਘਰਸ਼ ਨਾਲ ਬੜੇ ਲੋਕ ਜੁੜੇ ਹੋਏ ਨੇ, ਸਪੈਸ਼ਲੀ ਛੋਟਾ ਜ਼ਿਮੀਂਦਾਰ ਹੈ ਜਿਹੜੇ ਇੱਕ ਏਕੜ ਜਾਂ ਦੋ ਏਕੜ ਨਾਲ ਸੰਬੰਧਿਤ ਰੱਖਦੇ ਨੇ, ਤੇ ਉਹਨਾਂ ਦਾ ਕਿਉਂਕਿ ਇਹ ਦੁੱਖ ਦਰਦ ਸਮਝਦੇ ਨੇ।
ਜੀ
ਉਹ ਮਹਿਲਾਵਾਂ ਅੱਜ ਇੱਥੇ ਪਹੁੰਚੀਆਂ। ਮੈਂ ਅਸੀਂ ਜਦੋਂ ਆ ਰਹੇ ਸੀ ਕੱਲ ਤੇ ਮੈਂ ਸ਼ਾਮ ਨੂੰ ਦੇਖਿਆ ਕਿ ਇੱਕ ਟਰਾਲੀ, ਮਤਲਬ ਇੱਕ ਪਿੰਡਾਂ ਤੋਂ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਮਹਿਲਾਵਾਂ ਵੀ ਸ਼ਿਫਟ ਤੇ ਜਾਂਦੀਆਂ, ਵੀ ਉਹ ਆਪਦੀ ਜ਼ਿੰਮੇਵਾਰੀ ਸਮਝਦੀਆਂ, ਜੇ ਘਰ ਪ੍ਰਤੀ ਹੈ ਤਾਂ ਉਹ ਵੀ ਇੱਥੇ ਐਜ਼ ਆਪਦਾ ਘਰ, ਉਹ ਆਪਦਾ ਜਿਹੜਾ ਫਰਜ਼ ਉਹ ਨਿਭਾ ਰਹੀਆਂ।
ਜੀ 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 ਜੀ
ਤੋ ਇੱਕ ਸੰਘਰਸ਼ ਦਾ ਹਮੇਸ਼ਾ ਰੋਲ ਰਿਹਾ। ਸਿੱਖ ਹਿਸਟਰੀ ਲਾ ਲਓ ਤੁਸੀਂ, ਪੁਰਾਣੇ ਜ਼ਮਾਨਿਆਂ ਤੋਂ ਵੀ ਮਾਈ ਭਾਗੋ ਵਰਗੇ ਜਿੰਨੀ ਵੀ ਜੰਗਾਂ ਹੋਈਆਂ, ਉਹ 'ਚ ਹਮੇਸ਼ਾ ਕੋਈ ਨਾ ਕੋਈ ਮਹਿਲਾ ਦਾ ਜ਼ਿਕਰ ਹੋਇਆ, ਤੇ ਜਦੋਂ ਆ ਐਡਾ ਸੰਘਰਸ਼ ਚੱਲ ਰਿਹਾ ਤੇ ਇਹਦੇ 'ਚ ਤਾਂ ਪੰਜਾਬ ਦੀਆਂ ਮਹਿਲਾਵਾਂ ਕਦੇ ਪਿੱਛੇ ਹੋ ਹੀ ਨਹੀਂ ਸਕਦੀਆਂ ਜੀ।
ਜੀ ਹੂੰ ਜੀ ਬਿਲਕੁਲ, ਤਾਂ ਲਗਾਤਾਰ ਜਿਹੜਾ ਪ੍ਰਦਰਸ਼ਨ ਜਾਰੀ ਹੈ ਜੀ, ਤਾਂ ਵੱਖੋ ਵੱਖਰੀ ਪਾਰਟੀਆਂ ਦੇ ਆਗੂ ਆ ਜਿਹੜੇ ਇੱਥੇ ਪਹੁੰਚ ਰਹੇ ਆ ਤੇ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਉਹਨਾਂ ਨਾਲ ਆ ਕੇ ਮੁਲਾਕਾਤ ਆ ਜਿਹੜੀ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਸੰਘਰਸ਼ ਚੱਲ ਰਿਹਾ ਜਲਦ ਇਸ ਦੇ ਉੱਪਰ ਵਿਰਾਮ ਲੱਗੇਗਾ, ਜਲਦ ਕਿਸਾਨਾਂ ਦੀਆਂ ਮੰਗਾਂ ਦੇ ਬਾਰੇ ਜਿਹੜੀ ਗੱਲਬਾਤ ਹੋਏਗੀ, ਹੱਲ ਨਿਕਲੇਗਾ ਤੇ ਕਿਸਾਨ ਨੇ ਜਿਹੜੇ ਫਿਰ ਤੋਂ ਆਪਣੇ ਘਰਾਂ ਦੇ ਵਿੱਚ ਜਾਣਗੇ, ਆਪਣੇ ਖੇਤਾਂ ਦੇ ਵਿੱਚ ਜਾਣਗੇ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁਖ ਦਲੇਰ।